ਲਓ ਜੀ, ਗੁੱਡ ਮਾਰਨਿੰਗ। ਹਾਏ, ਚਾਹ ਭਾਰੀ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਨੇ? ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਤੋੜ ਕਿੰਨਾ ਰੱਖਣਾ?
ਦੁੱਧ ਕੀ ਕਰਨ ਨੂੰ ਰੱਖਣਾ ਭਈਆਂ, ਜੇ ਦੁਬਾਰਾ ਚਾਹ ਲੈਣੀ ਆ
ਪੀਣੀ ਆ ਭਰਾਵਾ।
ਫਿਰ ਲੀਟਰ ਕੁ ਰੱਖ ਦੋ ਬਸ ਉਹਨਾਂ ਜੋਗਾ। ਇੱਕ ਵਾਰੀ ਚਾਹ ਕਰਤੀ, ਮਾਰਨਿੰਗ ਦਾ ਟਾਈਮ ਆ।
ਇੱਕ ਕੀ ਆ ਰਿਹਾ ਤੂੰ ਦਾਦਾ।
ਆ ਦਰਵਾਜ਼ਾ ਲਾ ਦੇ। ਆ ਇੱਥੇ ਗਲਾਸ ਉਹਨਾਂ ਦੇ ਕੱਲ ਵਾਲੇ ਵੀ ਪਏ ਸੀ, ਕਿੱਥੇ ਨੇ? ਲਓ ਜੀ, ਕਰ ਲਏ 7-8 ਗਲਾਸ। ਚਾਹ ਫੜਾਏਗੀ, ਭਾਰੀ ਆ ਗਲਾਸ ਵੀ ਭਾਰੀ ਆ, ਚਾਹ ਵੀ ਭਾਰੀ ਆ। ਹਾਲੇ ਲਸਣ ਪ੍ਰੀਤ ਅੰਦਰ ਬੰਨਣੀ ਆ। ਉਹ ਤਾਂ ਹੋ ਉੱਥੇ ਲਾਉਂਦੇ ਨੇ। ਚੱਲ ਅਲੂ ਤੇ ਰੱਖਿਆ ਨੇ ਆਪਾਂ ਚਾਹ। ਤੜਕੇ ਤੜਕੇ ਲੱਗਿਆ ਪਿਆ ਕੋਈ ਜਾਮਣਾ ਨੂੰ। ਹੋ ਹੋ ਉਹ ਫਿਰਦੇ ਨੇ ਉਹ ਤਾਂ। ਕਿਹੜਾ ਉੱਚੀ ਉੱਚੀ ਆਵਾਜ਼ਾਂ ਮਾਰੂ, ਇਸ਼ਾਰਾ ਮਾਰਦਾ। ਕਹਿੰਦੀ ਆ ਹੱਲਾ ਕਿਉਂ ਕਰਾ ਹੈ, ਚਾय ਪੀ ਲੈ। ਇਹਨੂੰ ਕਹਿੰਦੀਆਂ ਨੇ, ਕਹਿੰਦੀ ਤੂੰ ਪੀ ਲੈ, ਹੱਲਾ ਕਿਉਂ ਕਰਤਾ ਰੇ। ਉਹੀ ਨੇ ਇਹ ਆਪਣੇ ਪਿਛਲੇ ਸਾਲ ਵਾਲੀਆਂ। ਕੱਲ ਕਹਿੰਦੇ ਕੋਈ ਹੋਰ ਪਾਰਟੀ ਆ ਗਈ ਸੀ। ਕੱਲ ਜਦੋਂ ਮੈਂ ਘਰੇ ਨਹੀਂ ਸੀ, ਕੋਈ ਹੋਰ ਭਈਏ ਆ ਗਏ ਸੀਗੇ। ਇਹਨਾਂ ਨੇ ਭਜਾ ਤੇ, ਕਹਿੰਦੇ ਅਸੀਂ ਲਾਉਣੀ ਆ ਇੱਥੇ ਤਾਂ। ਪਤਾ ਨਹੀਂ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ, ਇਹ ਦੋ ਪਾਰਟੀਆਂ ਇਕੱਠੀਆਂ ਹੋ ਗਈਆਂ ਕੱਲ ਇੱਥੇ ਆਪਣੇ। ਨਾ ਜਨਰੇਟਰ ਚਲਾਉਣਾ ਇਹਨਾਂ ਨੇ ਹੁਣ, ਪਾਣੀ ਹੈ ਨਹੀਂ ਕਿਆਰਿਆਂ 'ਚ। ਚਲੋ ਚੱਲੀਏ ਭਾਈ, ਕਰੀਏ ਕੰਮ।
ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਪੈਂਦੀਆਂ ਨੇ। ਮੈਂ ਕਿਹਾ ਜਨਰੇਟਰ ਬੰਦ ਕਰ ਦੋ, ਨਾਲੇ ਵੈਸੇ ਵੀ 3-4 ਘੰਟੇ ਹੋ ਗਏ ਚੱਲਦੇ ਨੂੰ, 4 ਘੰਟੇ ਹੋਣ ਵਾਲੇ ਆ। ਉਹ ਖਾਨੀ ਦੇਖਣ ਗਏ ਆ ਉਧਰ। ਜੁਝਾਰ ਰੋਜ਼ ਕਹਿ ਦਿੰਦਾ ਜਿੰਨਾ ਖਰਚਾ ਇੰਜਣ ਦਾ, ਮੈਂ ਕਹਿ ਦਿੰਦੀ ਆ ਤੇਰਾ ਡੈਡੀ ਤਾਰੂ। ਰੋਜ਼ ਦਾ 1000 1500 ਦਾ ਤੇਲ ਫੂਕ ਦਿੰਦੇ ਆ। ਮੀਂਹ ਪੈਣ ਲੱਗ ਤਾਂ ਗਿਆ, ਜੇ ਹੁਣ ਪੈ ਜਾਵੇ ਥੋੜਾ ਥੋੜਾ ਪੈਂਦਾ। ਮੇਰਾ ਜੀ ਕਰਦਾ ਮੈਂ ਬੰਦ ਕਰਦਾ ਜਾ ਕੇ। ਜਦਾਂ ਜਨਰੇਟਰ ਚਲਾਇਆ ਉਦੋਂ ਦਾ ਬੱਦਲ ਪੂਰਾ ਬਣਿਆ ਹੋਇਆ, ਮੀਂਹ ਨਹੀਂ ਪਾਉਂਦਾ ਹੈਗਾ। ਕੱਪੜੇ ਧੋ ਤੇ ਸੁੱਕਣੇ ਪਾਉਣ ਵਾਲੇ ਪਏ ਨੇ। ਆ ਦੇਖੋ ਪੈਂਦਾ ਮੀਂਹ। ਸੁੱਕਣੇ ਪਾਉਣ ਵਾਲੇ ਰਹਿੰਦੇ ਨੇ ਵਿੱਚ ਦੀ। ਫਿਰ ਮੈਂ ਕੱਪੜੇ ਧੋ ਕੇ ਨਹਾ ਕੇ ਰੋਟੀ ਬਣਾਈ, ਭੁੱਖ ਲੱਗ ਆਈ ਸੀਗੀ। ਰੋਟੀ ਖਾ ਕੇ ਹੁਣ ਮੈਂ 10 ਮਿੰਟ ਬਹਿ ਗਈ। ਹੁਣ ਕੱਪੜੇ ਉੱਪਰੇ ਸੁੱਕਣੇ ਪਾਉਣੇ ਆ ਮਸ਼ੀਨ 'ਚ, ਸੁਕਾ ਕੇ ਪਾ ਦੋ। ਪਤਾ ਨਹੀਂ ਮੈਨੂੰ ਇਹ ਬੰਦ ਕਰਨਾ ਪਊ। ਆਉਂਦੇ ਤਾਂ ਹੈਗੇ। ਬੰਦ ਕਰ ਦੋ, ਮੀਂਹ ਆ ਗਿਆ। ਲਾ ਇਹ ਕਹਿੰਦਾ ਨਾ ਅਸੀਂ ਮੀਂਹ ਤੇ ਯਕੀਨ ਵੀ ਨਹੀਂ ਕਰਦਾ ਇਹਦਾ। ਕਰ ਦੋ, ਮੀਂਹ ਪਈ ਜਾਂਦਾ। ਕਰਦਾ ਬੰਦ।
ਹੋਰ ਭਾਈ ਬਾਗੀ ਕੀ ਹਾਲ ਆ? ਬਾਗੀ ਆਇਆ ਪੱਠੇ ਲੈ ਕੇ, ਕੱਖ ਕੱਢ ਕੇ। ਹੋਰ ਮੈਂ ਇਹਨਾਂ ਨੂੰ ਕਹੀ ਜਾਂਦੀ ਮੀਂਹ ਆ ਗਿਆ, ਜਨਰੇਟਰ ਬੰਦ ਕਰ, ਤਾਂ ਸੁਣਦੇ ਹੀ ਨਹੀਂ ਮੇਰੀ। ਚੱਲੀ ਜਾਣ ਦਾ ਜਾਂ ਕੈਨ ਤੇਲ ਦੀ ਲੈ ਆ, ਮੈਂ ਚੱਲੀ ਜਾਣ ਦਿੰਨੀ ਆ। ਲੈ ਥੋੜਾ ਮਖਿਆ ਜਾਂ ਤੁਸੀਂ ਕਰੋ ਭੱਜ ਕੇ ਜਾ ਕੇ। ਪਾਣੀ ਪੀਣਾ ਪੀ ਲੈ, ਮੈਂ ਬੰਦ ਕਰ ਦੇਣਾ। ਜਾਂ ਬਾਗੀ ਨੂੰ ਮਿਲ ਲਓ। ਕੈਮਰੇ ਤੇ ਪੈਸੇ ਲੱਗੇ ਨੇ ਤਾਂ ਵਧੀਆ।
ਕਰਦੇ ਆਏ ਆ ਇਹ।
ਕਰੋ ਬੰਦ। ਹੁਣ ਇਹਨੂੰ ਢੱਕਣਾ ਪੈਣਾ। ਢੱਕੋ ਜਨਰੇਟਰ, ਮੀਂਹ ਆ ਗਿਆ।
ਖੇਤ ਚੱਕ।
ਕੇਸ ਕੂਸ ਤਾਂ ਮੈਂ ਧੋਤਾ ਅੱਜ, ਇੱਕ ਕੱਲ ਧੋਤਾ ਸੀ, ਇੱਕ ਅੱਜ ਧੋਤਾ। ਹੁਣ ਜਦ ਜਨਰੇਟਰ ਬੰਦ ਹੋ ਜਾਂਦਾ ਨਾ, ਕੰਨ ਭਾਰੇ ਭਾਰੇ ਹੋ ਜਾਂਦੇ ਆ। ਜਿੰਨਾ ਟਾਈਮ ਚੱਲਦਾ ਉਨਾ ਟਾਈਮ ਤਾਂ ਨਹੀਂ ਕੁਛ ਹੁੰਦਾ ਹੈਗਾ। ਬੰਦ ਹੋਏ ਤੇ ਅੱਧਾ ਘੰਟਾ, ਅੱਧਾ ਘੰਟਾ ਤੱਕ ਮੇਰੇ ਕੰਨ ਭਾਰੇ ਭਾਰੇ ਰਹਿੰਦੇ ਆ।
ਇਹ ਹੈ ਕਿ ਹੱਥ ਠੰਡਾ।
ਮੈਂ ਨਾ ਮੈਂ
ਚੱਲ ਫੜੀ ਫੜੀ ਬਾਹਰ ਕੰਮ, ਅੰਦਰ ਤੁਹਾਡੇ ਰੋਟੀ ਕੌਣ ਪਕਾਊ?
ਚੱਲ ਚੱਲ
ਰੋਟੀ ਪਕਾ ਕੇ ਬਾਹਰ ਬਹਿ ਗਈ।
ਚੱਲ ਮੰਮੀ, ਇਹਨੂੰ ਹੱਥ ਲਾਏ ਦੀ।
ਕਿਉਂ ਗਰਮ ਪਿਆ? ਮੈਂ ਕਹਤੇ ਹੱਥ ਲਾਵਾਂ।
ਇੰਜਣ 8 ਸਿਲੰਡਰ ਦਾ।
ਇੰਜਣ 8 ਸਿਲੰਡਰ ਦਾ, ਧੂੜਾਂ ਪੱਟਦਾ ਫਿਰ ਰਹਿੰਦਾ ਮਟਿਆਰੇ।
ਜਿੱਦਣ ਕੱਟੂ ਕਿੱਤੇ ਇਹਦੇ ਨਾਲ ਹੈ ਨਾ।
ਹੈ
ਮੰਮੀ, ਜਿੱਦਣ ਇਹਦੇ ਨਾਲ ਕੱਟੂ ਕੀਤੇ ਤੇ ਤੂੰ ਵੀਰੇ ਪਾਣੀ ਪਾਇਆ, ਪੂਰੀ ਅੱਖ ਕੱਟ ਆਇਆ ਸੀ।
ਹਾਂ, ਪੂਰਾ ਗਰਮ, ਹੁਣ ਵੀ ਬਥੇਰਾ ਗਰਮ।
ਇਹ ਦੱਸਦਾ।
3-4 ਘੰਟੇ ਹੋ ਗਏ ਚੱਲਦੇ ਨੂੰ,
ਉਹ ਰੱਬਾ ਕਿੱਥੇ
4 ਘੰਟੇ ਹੋ ਗਏ। 7:50 ਤੇ ਚਲਾਇਆ ਤੀ।
ਜਾਂ 12 50 ਤੇ 4 ਘੰਟੇ ਹੋ ਗਏ।
ਅਸੀਂ ਤਾਂ ਪਹਿਲਾਂ ਹੀ ਕਰਤੇ, 4 ਘੰਟੇ ਹੋ ਗਏ ਬਈ, ਹੋ ਗਏ 4 ਘੰਟੇ ਹੋ ਗਏ। ਲੈ ਕੱਪੜਿਆਂ ਵਾਲੀ ਚਾਹ ਬਣਾਉਣੀ ਆ, ਮੇਰੇ ਬਾਲਟੀਆਂ
ਚਾਹ ਬਣਾ ਘੁੱਟ ਚਾਹ।
ਧਰਤੀ ਪੱਟਦਾ ਬੜੇ ਮੁਟਿਆਰੇ।
ਕੱਪੜਿਆਂ ਵਾਲੀ ਅੰਦਰ ਲੈ ਕੇ ਚੱਲੋ।
ਆ ਨੂੰ ਕਹ
ਦੋ ਬਾਲਟੀਆਂ 'ਚ ਕੱਪੜੇ ਧੋਤੇ ਪਏ ਆ।
ਮੈਂ ਕਹਿ।
ਪਤਾ ਨਹੀਂ ਉਹ ਕਿੱਥੇ ਆ, ਕਿੱਥੇ ਆ ਮੁੰਡੇ? ਆ ਮੁੰਡਿਆ, ਉਰੇ ਆ। ਦੂਆ ਕੱਪੜੇ ਬਹੁਤ ਹੁੰਦੇ ਨੇ ਗਰਮੀ ਕਰਕੇ, ਬਿੰਦ ਕੁ ਮਾਰੋ ਖੋਲ ਸੱਟੋ, ਬਿੰਦ ਕੁ ਮਾਰੋ। ਮੇਰਾ ਸੂਟ ਸੁੱਕ ਗਿਆ। ਲਓ ਜੀ, ਸਬਜ਼ੀ ਕੱਟ ਲਈਏ ਤੋਰੀਆਂ ਦੀ। ਮੈਂ ਕੰਮ ਲੇਟ ਕਰ ਲਿਆ। ਸ਼ਾਰਟ ਵੀਡੀਓ ਬਣਾਉਣ ਦੇ ਚੱਕਰ 'ਚ ਕੋਈ ਗਾਣਾ ਵਧੀਆ ਨਹੀਂ ਲੱਭਿਆ। ਮੇਰੇ ਖਿਆਲ ਨਾਲ ਟਾਈਮ ਆ ਜਿਹੜਾ 5:30 ਹੋ ਗਏ। ਬਰੀਕ ਬਰੀਕ ਜਿਹੀਆਂ ਕਣੀਆਂ ਜਿਹੀਆਂ ਪੈਂਦੀਆਂ ਨੇ, ਹਲਕਾ ਹਲਕਾ ਜਿਹਾ। ਫਟਾਫਟ ਸਬਜ਼ੀ ਕੱਟ ਕੇ ਤੜਕਾ ਲਾਈਏ। 2-3 ਦਿਨ ਹੋ ਗਏ, ਰੋਜ਼ ਰਾਤ ਨੂੰ 8:30 ਹੋ ਜਾਂਦੇ ਆ ਰੋਟੀ ਬਣਾਉਣ ਨੂੰ। ਆਟਾ ਵੀ ਗੁੰਨਣਾ। ਅੱਜ ਕੀ ਦਿਨ ਆ? ਸੈਚਰਡੇ। ਅੱਜ ਜਾਨ ਨੂੰ ਛੁੱਟੀ ਸੀ। ਅੱਜ ਪਤਾ ਨਹੀਂ ਦੁਪਹਿਰੇ ਜੇ ਕੀ ਹੋ ਗਿਆ ਨਾ, ਇਹ ਪੇਨ ਜੀ ਹੋਈ ਜਾਵੇ ਹੱਡਾਂ ਪੈਰਾਂ 'ਚ, ਜਿਵੇਂ ਬੁਖਾਰ ਜਿਹਾ ਬੁਖਾਰ ਜਿਹਾ ਹੁੰਦਾ ਐਂ ਲੱਗੇ। ਦੇ ਤੱਕ ਮੀਂਹ ਪੈਂਦਾ ਕਣੀਆਂ ਨਾਲ। ਦੁੱਧ ਪੀ ਲਾ।
ਨਾ।
ਹਟ ਗਿਆ।
ਹਾਂ। ਇਹ ਸਾਡੇ ਲਈ ਰੱਖਿਆ ਭਰਾਵਾ।
ਭਰਾਵਾ ਫਿਰ ਇੰਨਾ ਤਾਂ ਭਾਈ ਬੰਦਾ ਭੁੱਲ ਜਾਂਦਾ। ਨਹੀਂ, ਊਂ ਤਾਂ ਹੁਣ ਠੀਕ ਆ।
ਚੱਲ ਸਾਹਮਣੇ ਵੀਰੋ।
ਓਹੋ, ਚਲ ਫਟਾਫਟ ਸਬਜ਼ੀ ਕੱਟ ਕੇ ਫਿਰ ਬਾਅਦ ਚ ਮਿਲਦੇ ਆਂ। ਫਿਰ ਕਰੀ ਬੰਦ। ਲਓ ਜੀ, ਸਬਜ਼ੀ ਕੱਟ ਲਈ। ਮੈਂ ਤਾਂ ਸਬਜ਼ੀ ਕੱਟਦੀ ਥੱਕ ਗਈ। ਖੜ ਜਾ, ਦੁੱਧ ਦੇਖ ਕੇ ਦੱਸਦੀ ਆ। ਦੁੱਧ ਦਾ ਸਵੇਰੇ ਵੀ ਰੌਲਾ ਪਈ ਜਾਂਦਾ ਸੀ ਨਾ, ਦੁੱਧ ਕਿੰਨਾ ਰੱਖਣਾ। ਹਾਏ ਹਾਏ, ਹੁਣ ਫੇਰ ਸੁਨੇਹਾ ਆ ਗਿਆ, ਕਹਿੰਦੇ ਕੈ ਬੰਦਿਆਂ ਦੀ? 9 ਬੰਦਿਆਂ ਦੀ ਚਾਹ ਕਰ ਦੋ। ਕਰ ਦੇਤੇ ਹੈ। ਉਹ ਸਵੇਰੇ ਸੀਗੇ 12। ਮੈਂ ਇਹਨਾਂ ਨੂੰ ਰਾਤ ਰਾਤ ਕਹਿੰਦੀ ਸੀਗੀ, ਮੈਂ ਕਿਹਾ 12 ਬੰਦੀ ਖੇਤ ਬੀਬੀ ਜੀ, ਤੇਰੀ ਬੰਦੀ ਮੈਂ। ਦੁੱਧ ਮੇਰੇ ਕੋ ਤਾਂ ਸਰਨ ਜੋਗਾ ਹੈਗਾ।
ਪੱਤੇ ਆ ਗਏ ਸੀ ਭਰਾਵਾ।
ਹੁਣ ਦੀ ਉਹਨਾਂ ਦੀ ਚਾਹ ਜੋਗਾ ਕੱਢ ਦੋ, ਆ ਤਾਂ ਆਪਾਂ ਆਪਣੇ ਲਈ ਰੱਖਿਆ।
ਹੁਣ ਉਹਨੇ ਤੜ ਕੇ ਆਉਣਾ।
ਨਾ, ਹੁਣ ਲਾ ਜਾਣਗੇ ਬਸ। ਹੁਣ ਫਿਰ ਜੇ ਹੋਰ ਕੱਦੂ ਕਰੋਗੇ ਫੇਰ ਆ ਜਾਣਗੇ। ਲੈ ਚਾਹ ਕਰ ਲਈਏ।
ਕਰਨਾ ਤਾਂ ਕੋਈ ਕਰ ਡੈਡੀ ਕੇ।
ਕਰਨਾ ਤਾਂ ਹੈਗਾ ਕੱਦੂ ਹੋਰ, ਪੱਠੇ ਫਿਰ ਵੱਧ ਜਾਣਗੇ। ਮੇਰੀ ਆਹ ਚੁੰਨੀ ਫਟੀ ਹੋਈ ਆ।
ਨੌ ਬੰਦਿਆਂ ਦੀ ਚਾਹ ਕਿਹੜੇ ਡੱਬੇ ਚ ਹੋਊਗੀ? ਉਹ ਮਾਂਜਦੀ ਆ, ਉਹ ਚ ਕਰਦੀ ਆ। ਲਓ ਜੀ, ਬਣ ਗਈ ਚਾਹ। ਕਿਵੇਂ ਪੈ ਜੂ? ਪੁਣਨੀ ਵੀ ਛੋਟੀ ਹੈ ਮੇਰੇ ਕੋਲੇ, ਡੁੱਲ ਤਾਂ ਨਹੀਂ ਜਾਊ? ਡੁੱਲੀ ਨਾ। ਰਹਿ ਗਈ ਬੱਚਤ। ਸ਼ੁਕਰ ਆ ਰੱਬ ਦਾ, ਡੁੱਲੀ ਨਹੀਂ। ਇੰਨੀ ਕੁ ਡੁੱਲੀ ਆ ਮਾੜੀ ਜਿਹੀ। ਚਲ ਪਹਿਲਾਂ ਉਹਨਾਂ ਨੂੰ ਫੜਾਏ ਆਈਏ, ਫਿਰ ਪੋਚਾ ਲਾਉਂਦੇ ਆ ਕੇ। ਬਹੁਤ ਆ ਨੌ ਬੰਦਿਆਂ ਨੂੰ। ਸਵੇਰੇ ਇਹ ਫੁੱਲ ਭਰ ਕੇ ਦਿੱਤੀ ਸੀਗੀ 12 ਬੰਦਿਆਂ ਨੂੰ। ਗਰਮੀ ਵਾਲੀ ਆ। ਦੁੱਧ ਧਰਿਆ ਹੋਇਆ ਗੈਸ ਤੇ। ਓਹੋ, ਜਦੋਂ ਹੱਥ ਦੋਨੇ ਬਿਜ਼ੀ ਹੋਣਗੇ ਫਿਰ ਕੀ ਹੋਊ? ਖਾਜ ਹੋਊ ਇੱਥੇ, ਜਾਂ ਮੇਰੇ ਨੱਕ ਤੇ ਖਾਜ ਹੋਊ ਜਾਂ ਮੇਰੇ ਅੱਖ ਕੋਲ ਹੋਊ। ਹੁਣ ਦੋਨੇ ਥਾਵਾਂ ਤੇ ਹੋਈ ਆ। ਟਾਈਮ 6:15 ਹੋ ਗਈ, 6:15, 6:30 ਹੋ ਗਈ। ਵੀ ਭੈਣੇ ਕੰਨਾਂ 'ਚ ਕੁਛ ਪਾ ਕੇ ਰੱਖਿਆ ਕਰ। ਓ ਹੋ ਹੋ, ਲਓ ਇੰਨਾ ਕੁ ਮੀਂਹ ਪੈ ਗਿਆ, ਊਈਂ ਛਿੜਕੀ ਜਾਂਦਾ। ਮੈਂ ਧਾਰਾਂ ਚੋ ਲੀਆਂ, ਪਸ਼ੂ ਬਾਹਰ ਕੱਢਤੇ, ਅੰਦਰ ਝਾੜੂ ਲਾਉਂਦੇ ਆ। ਗਲਾਸ ਉਹਨਾਂ ਦੇ ਚੁੱਲ੍ਹੇ ਤੇ ਪਏ ਨੇ, ਉਹਨਾਂ ਦੇ ਗਲਾਸ ਧੋ ਕੇ ਰੱਖੇ ਹੋਏ ਨੇ। ਆ ਜਾਓ।
ਚਲੋ ਚੱਲੀਏ, ਨਹੀਂ ਫੇਰ ਕਹਿ ਦੇਣਗੇ ਆਪ ਵਿਹਲੀ ਫਿਰਦੀ ਆ, ਬਾਈ ਝਾੜੂ ਲਾਈ ਜਾਂਦਾ।
ਬਾਕੀ ਦਾ ਕੰਮ।
ਬਾਈ ਦਾ ਤਾਂ ਕੰਮ ਆ। ਕਿੱਥੇ ਗਏ? ਉਹ ਫਿਰਦੇ ਨੇ, ਗੁੰਮ ਪਾਇਆ ਪਿਆ ਰੱਬ ਨੇ।
ਚਾਹ ਪੀ ਲੈ ਰੇ।
ਸਵੇਰੇ ਸਵੇਰੇ ਉਹ ਕਹਿੰਦੇ ਕਿ ਕਿਉਂ ਹੱਲਾ ਕਰਤੇ ਹੈ? ਮੈਂ ਤਾਂ ਕੁਛ ਨਹੀਂ ਬੋਲੀ, ਮੈਂ ਇਸ਼ਾਰਾ ਹੀ ਮਾਰਤਾ ਹੈ। ਕਿੱਥੇ ਰੱਖਣੀ ਆ? ਇੱਧਰ। ਕਹਿੰਦੇ ਭਈਏ ਨੂੰ ਕਹਿੰਦੇ ਕਿਉਂ ਹੱਲਾ ਕਰਤਾ ਹੈ, ਇੱਕ ਚਾय ਕੇ लिए ਸਾਰੀ ਪੀ ਲੈ ਤੂੰ, ਕਰ ਦੇ ਖਤਮ। ਇੱਕ ਛੋਟਾ ਵਾ ਇੱਧਰ ਵੀ ਲੱਗਿਆ ਹੋਇਆ।
ਨਾਚ ਗਾਣਾ ਰਹਿ ਗਿਆ ਇਹਨਾਂ ਦਾ।
ਇਹ ਜਿੱਦਣ ਜਾਣਗੇ ਲਾਸਟ ਡੇ ਰੋਟੀ ਖਾਧੀ ਇਹਨਾਂ ਨੇ ਇੱਥੇ ਆ ਕੇ। ਗੜਬਾ ਪਿਆ ਇਹਨਾਂ ਦਾ ਗੜਬਾ।
ਚਾਹ ਪੀ ਲੈ ਛੋਟੂ।
ਹੋ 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 ਲੱਗੇ ਹੋਏ ਨੇ ਉਹ ਦੇ ਬੈਕ ਕੈਮਰੇ ਨਾਲ ਦਿਖਾਉਣੀ। ਮਿਹਨਤ ਆ ਬਈ ਮਿਹਨਤ। ਥੋੜਾ ਜਿਹਾ ਥਾਂ ਰਹਿ ਗਿਆ ਆਪਣਾ ਲੱਗਣ ਨੂੰ। ਉਹਨਾਂ ਨੂੰ ਪਤਾ ਵੀਡੀਓ ਬਣਦੀ ਹੈ।
ਲੇਟ ਹੈ ਤੁਸੀਂ।
ਉਹ ਲਾਉਂਦੇ ਨੇ, ਆਪਾਂ ਲੇਟ ਆ।
ਹੋਰ।
ਨਹੀਂ,
ਉਹ ਤਾਂ ਭਈਆ ਕਹਿੰਦਾ ਜੇ ਸਾਡਾ ਰਹਿੰਦਾ ਮੂੰਗੀ ਵਾਲਾ ਰਹਿੰਦਾ।
ਹਾਲੇ ਤਾਂ ਬਹੁਤਾਂ ਦਾ ਰਹਿੰਦਾ।
ਕਹਿੰਦਾ ਹਰੇ ਵਾਲਾ ਰਹਿੰਦਾ।
ਲਓ ਬਈ
ਆਹੋ।
ਲੱਗ ਗਿਆ ਆਪਣਾ ਵੀ ਪੌਦ।
ਉਹ ਤੇ ਵੀ ਆਈ ਜਾਂਦਾ ਤਾਂ।
ਇੱਕ ਆਹ ਲਾਉਂਦਾ ਇੱਧਰ। ਆ ਬੱਦਲ ਤਾਂ ਹੈਗਾ ਜੇ ਪਾ ਦੇਵੇ।
ਪਊ ਰਾਤ ਨੂੰ।
ਅੱਜ ਰਾਤ ਨੂੰ ਪਵਾ ਦੋ ਬਈ ਸਾਰੇ ਜਾਣੇ। ਮੀਂਹ ਪੈ ਜਾ, ਮੀਂਹ ਪੈ ਜਾ।
ਇੱਕ ਨੇ ਪਾਣੀ ਤੜਕੇ ਨੂੰ ਕਿੱਥੇ ਚਲਿਆ ਜਾਂਦਾ।
ਤੜਕੇ ਨੂੰ ਧਰਤੀ ਪਾਣੀ ਪੀ ਜਾਂਦੀ ਆ।
ਆ ਜੇ ਘੱਟ ਦੇ ਲੈ, ਘੱਟ ਪਿਆ ਤਾਂ ਜਾਂਦੀ ਪਾਣੀ।